ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਵਸਨੀਕ ਹਾਂ। ਸਾਡੇ ਹੜ੍ਹਾਂ ਦੇ ਕਾਰਨ, ਬਾਰਿਸ਼ਾਂ ਦੇ ਚੱਕਰ 'ਚ ਸਾਡੇ ਘਰ ਦੀ ਛੱਤ ਜਿਹੜੀ ਆ ਡਿੱਗ ਚੁੱਕੀ ਆ। ਅਸੀਂ ਆ ਤੰਬੂ ਲਾ ਕੇ ਤੇ ਅਸੀਂ ਆਪਾਂ ਇਹਦੇ ਵਿੱਚ ਗੁਜ਼ਾਰਾ, ਨਿਆਣੇ ਗੁਜ਼ਾਰਾ ਵੁਜ਼ਾਰਾ ਕਰ ਰਹੇ ਆਪਣਾ। ਤੇ ਆਹ ਵੇਖੋ ਹਾਲਾਤ ਛੱਤ ਦੇ, ਛੱਤ ਕੋਠੇ ਤੋਂ ਹੀ ਉੱਡ ਗਈ, ਡਿੱਗ ਪਈ ਛੱਤ ਸਾਰੀ। ਆਹ ਸਾਰਾ ਸਾਈਡ ਤੇ ਕਰਕੇ ਛੱਤ ਜਿਹੜੀ ਆ ਡਿੱਗ ਪਈ ਆ, ਕੰਧਾਂ ਡਿੱਗ ਪਈਆਂ ਸੀ। ਆਹ ਹੁਣ ਟੀਨਾਂ ਦੀ ਕੁੱਲੀ ਬਣਾ ਕੇ ਇਹਦੇ ਵਿੱਚ ਆਪਾਂ ਰਹਿ ਰਹੇ ਆਂ। ਅਸੀਂ ਤਾਂ ਕਰਕੇ ਚਾਹੁੰਦੇ ਆਂ NRI ਵੀਰਾਂ ਨੂੰ, ਆਹ ਘਰ ਦਾ ਕਮਰਾ ਵਿਖਾ ਦਿਓ, ਆਹ ਘਰ ਦਾ ਕਮਰਾ ਵਿਖਾ ਦਿਓ। ਆਹ ਜਿਹੜੀ ਹਾਲਾਤ ਆ ਛੱਤ ਦੇ, ਆਹ ਵੇਖੋ ਛੱਤ ਦੇ ਹਾਲਾਤ। ਆਹ ਵੀ ਛੱਤ ਜਿਹੜੀ ਆ ਨਾ ਹੋਇਆਂ ਵਰਗੀ ਛੱਤ ਆ। ਆਹ ਵੇਖੋ ਥੱਲੇ ਆਸਰਾ ਕੀਤਾ ਵਾ, ਬਹੁਤ ਮਾੜੇ ਹਾਲਾਤ ਆ ਇਹਨਾਂ ਦੇ। ਆਹ ਛੱਤ ਦਿਖਾਈ ਜਾਵੇ। ਅਸੀਂ ਗਰੀਬ ਪਰਿਵਾਰ ਆ, ਅਸੀਂ ਚਾਹੁੰਦੇ ਆ NRI ਵੀਰਾਂ ਨੂੰ, ਹੋਰ ਆਪਣੇ ਜਥੇਬੰਦੀਆਂ ਨੂੰ ਕਿ ਇਹਨਾਂ ਦੀਆਂ ਜਿਹੜੀਆਂ ਛੱਤਾਂ ਵਾ ਉਹ ਜਿਹੜੀਆਂ ਬਣਾਈਆਂ ਜਾਣ, ਤਾਂ ਜੋ ਇਹ ਗਰੀਬ ਆਪਣੀਆਂ ਛੱਤਾਂ ਦੇ ਵਿੱਚ ਆਪਣਾ ਘਰ ਬਣਾ ਕੇ ਰਹਿ ਸਕਣ। ਇਹਨਾਂ ਦਾ ਫੋਨ ਨੰਬਰ ਜਿਹੜਾ ਵਾ ਨੋਟ ਕਰੋ, ਇਹਨਾਂ ਦਾ ਫੋਨ ਨੰਬਰ ਆ 62848 ਤੇ 23474। ਇਹ ਘਰਾਂ ਵਾਲਿਆਂ ਦਾ ਆਪਣਾ ਨੰਬਰ ਆ। ਆਹ ਮਾਤਾ ਜੀ ਦਾ ਨੰਬਰ ਆ 62848 23474। ਇਸ ਮਾਤਾ ਜੀ ਦਾ ਨੰਬਰ ਆ, ਬਜ਼ੁਰਗ ਮਾਤਾ ਜੀ ਆ। ਇਹਨਾਂ ਦੇ ਘਰ ਦੇ ਹਾਲਾਤ ਵੇਖੋ ਕਿੱਦਾਂ ਦੇ ਆ। ਅਸੀਂ ਚਾਹੁੰਦੇ ਆਂ NRI ਵੀਰਾਂ ਨੂੰ ਕਿ ਇਹਨਾਂ ਦੀ ਜਿੰਨੀ ਵੀ ਸਹਾਇਤਾ ਹੋ ਸਕੇ, ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ, ਇਹਨਾਂ ਦੀ ਸਹਾਇਤਾ ਕਰ ਸਕੀਏ, ਤਾਂ ਜੋ ਆਪਣੇ ਘਰ ਦੀ ਛੱਤ ਜਿਹੜੀ ਆ ਬਦਲ ਲੈਣ। ਅੱਜ ਕੱਲ੍ਹ ਵੀਰ ਸੇਵਾ ਬਹੁਤ ਕਰ ਰਹੇ ਆ, ਪਰ ਜਿਹੜੇ ਵੀਰ ਦੂਰ ਨੇੜੇ ਪਿੰਡਾਂ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਦਾ ਅਜੇ ਤੱਕ ਨਹੀਂ ਵੀਰਾਂ ਨੂੰ ਪਤਾ, NRI ਵੀਰਾਂ ਨੂੰ ਨਹੀਂ ਕਈਆਂ ਦੇ ਘਰਾਂ ਦੇ ਬਾਰੇ ਪਤਾ, ਪਿੰਡਾਂ ਬਾਰੇ ਨਹੀਂ ਪਤਾ। ਅਸੀਂ ਚਾਹੁੰਦੇ ਆ ਕਿ ਇਹਨਾਂ ਗਰੀਬਾਂ ਦੀ ਮਦਦ ਜਿਹੜੀ ਆ ਕੀਤੀ ਜਾਵੇ। NRI ਵੀਰਾਂ ਅਗਾੜੀ, ਆਪਣੀਆਂ ਜਥੇਬੰਦੀਆਂ ਅਗਾੜੀ, ਆਪਣੀਆਂ ਸੰਸਥਾ ਅਗਾੜੀ ਬੇਨਤੀ ਆ ਕਿ ਆਹ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਉਹ ਵੀਰ ਜਿਹੜੇ ਆ ਇਸ ਘਰਾਂ ਤੱਕ ਦਾਨ ਦੇਣ ਜੋਗੇ ਹੋ ਜਾਣ। ਇਹ ਸਾਡਾ ਪਿੰਡ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਵਸਨੀਕ ਆ। ਸਾਨੂੰ ਬੇਨਤੀ ਆ, ਇਸ ਨੰਬਰ ਜਿਹੜੇ ਅਸੀਂ ਕਨੈਕਟ ਨੰਬਰ ਦਿੱਤੇ ਆ, ਇਹਨਾਂ ਤੇ ਤੁਸੀਂ ਕਨੈਕਟ ਕਰ ਸਕਦੇ, 99156 70862 ਤੇ ਤੁਸੀਂ ਕਾਲ ਕਰ ਸਕਦੇ ਜੇ। ਤੇ ਅਸੀਂ ਆਹ ਜਿਹੜਾ ਮਾਹੌਲ ਆ, ਇਹ ਤੁਸੀਂ ਆਣ ਕੇ ਖੁਦ ਵੇਖ ਸਕਦੇ ਜੇ। ਸਾਡੇ ਗਰੀਬਾਂ ਦੀ ਮਦਦ ਕਰੋ, ਅਸੀਂ ਤੁਹਾਡੇ ਨਾਲ ਹਰ ਵਕਤ। ਨਿੱਕੇ ਨਿੱਕੇ ਬੱਚੇ ਲੈ ਕੇ ਵਿਚਾਰੇ ਬਹੁਤ ਘਰ ਬਹਿਣ ਜੋਗਾ ਥਾਂ ਨਹੀਂ ਹੈਗਾ, ਵਿਚਾਰੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਲਮੀਕ ਸਮਾਜ ਮੁੱਖ ਸਲਾਹਕਾਰ ਜਗਪ੍ਰੀਤ ਸਿੰਘ ਜੀ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਵਸਨੀਕ ਹਾਂ। ਅਸੀਂ ਆਹ ਸਾਡੇ ਪਿੰਡ ਦੇ ਹਾਲਾਤ ਵੇਖੋ, ਕਿੱਡੇ ਮਾੜੀਆਂ ਛੱਤਾਂ, ਆਹ ਛੱਤਾਂ, ਘਰ ਵੇਖੋ ਕਿੱਡਾ ਮਾੜਾ। ਆਹ ਬਾਲਿਆਂ ਦੀਆਂ ਛੱਤਾਂ ਇੰਨੀਆਂ ਕਮਜ਼ੋਰ ਹੋ ਚੁੱਕੀਆਂ ਵਾ ਕਿ ਇਹਦੇ ਵਿੱਚ ਰਹਿਣਾ ਵੀ ਔਖਾ ਹੋਇਆ ਵਾ। ਤਾਂ ਆਹ ਵੇਖੋ, ਛੱਤਾਂ ਏਡੀਆਂ ਮਾੜੀਆਂ ਹੋ ਗਈਆਂ ਵਾ ਕਿ ਇਹ ਚੋਂਦੀਆਂ ਵਾ, ਮੀਂਹ ਆਉਣ ਤੇ ਵੀ ਇਹ ਜਿਹੜੀਆਂ ਛੱਤਾਂ ਵਾ ਚੋਂਦੀਆਂ ਵਾ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ NRI ਵੀਰਾਂ ਨੂੰ ਬੇਨਤੀ ਆ ਤੇ ਸਾਡੇ ਜੋ ਸਮਾਜ ਨੂੰ ਬੇਨਤੀ ਆ, ਸੰਸਥਾਵਾਂ ਨੂੰ, NRI ਵੀਰਾਂ ਨੂੰ ਬੇਨਤੀ ਆ ਕਿ ਇਹ ਘਰਾਂ ਦੀਆਂ ਛੱਤਾਂ ਜਿਹੜੇ ਮਤਲਬ ਹੜ੍ਹਾਂ ਦੇ ਕਾਰਨ, ਬਾਰਿਸ਼ਾਂ ਦੇ ਚੱਕਰ ਦੇ ਵਿੱਚ ਛੱਤਾਂ ਜਿਹੜੀਆਂ ਵਾ ਸਾਰੀਆਂ ਚੋ ਰਹੀਆਂ ਵਾ, ਬਹੁਤ ਮਾੜੇ ਹਾਲਾਤ ਆ। ਤੇ ਅਸੀਂ ਚਾਹੁੰਦੇ ਆ ਕਿ ਵੀਰ ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਉਹ ਸੇਵਾ ਕਰ ਸਕਦੇ, ਇਹਨਾਂ ਗਰੀਬਾਂ ਨੂੰ ਛੱਤਾਂ ਦੇ ਸਕਦੇ ਆ। ਹੁਣ ਕਈ ਥਾਵਾਂ ਦੇ ਵਿੱਚ ਜਿਹੜੇ ਆ ਹਾਲਾਤ ਇੱਦਾਂ ਦੇ ਆ ਕਿ ਕੋਠੇ ਵਿਖਾਉਣ ਯੋਗ ਆ, ਤੇ ਜਿੱਥੇ ਇਹ ਆ ਕਿ ਉਹ ਚੀਜ਼ ਨਹੀਂ ਵਿਖਾਈ ਗਈ, ਤਾਂ ਜੋ ਅਸੀਂ ਆਹੁੰਦੇ ਆ ਇਹਨਾਂ ਦਾ ਜਿਹੜੀ ਆ ਸੇਵਾ ਕੀਤੀ ਜਾਵੇ। ਇਹ ਕੁਲਦੀਪ ਸਿੰਘ ਦਾ ਘਰ ਆ ਜੀ। ਇਹਦਾ ਫੋਨ ਨੰਬਰ ਹੈਗਾ 8437476751। ਇਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਆਪਣੀ ਸੇਵਾ ਜਿਹੜੀ ਆ ਪਾ ਸਕਦੇ ਜੇ ਇਹਨਾਂ ਨੂੰ, ਤੇ ਆਪਣਾ ਇਹਨਾਂ ਨੂੰ ਛੱਤ ਦਾ ਜਿਹੜਾ ਵਾ ਉਹ ਦੇ ਸਕਦੇ, ਛੱਤ ਜਿਹੜੀ ਆ ਮਿਲ ਜਾਵੇ। ਅਸੀਂ ਆਹੁੰਦੇ ਆ ਕਿ ਇਹਨਾਂ ਦਾ ਲੈਂਟਰ ਪੈ ਜਾਵੇ, ਛੱਤਾਂ ਉੱਚੀਆਂ ਹੋ ਕੇ ਲੈਂਟਰ ਪੈ ਜਾਵੇ। ਚਲੋ ਚੋਣ ਦਾ, ਮੀਂਹ ਦੇ ਕਾਰਨ ਬਹੁਤ ਮੰਦਾ ਹਾਲਾਤ ਆ। ਅਸੀਂ ਸਾਰੀਆਂ ਸੰਸਥਾਵਾਂ ਨੂੰ, ਆਪਣੇ ਜਥੇਬੰਦੀਆਂ ਨੂੰ, ਜਿੱਥੋਂ ਤੱਕ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੁੰਦੀ ਆ, ਮੇਰਾ ਨੰਬਰ 9915570862, ਉਹ 'ਤੇ ਵੀ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਜੇ। ਪਿੰਡ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਵਸਨੀਕ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਗਰੀਬਾਂ ਦੀਆਂ ਛੱਤਾਂ ਦਾ ਜਿਹੜਾ ਆ ਕੰਮ ਹੋ ਸਕੇ, ਛੱਤਾਂ ਪੈ ਜਾਣ, ਆਪਣੇ ਘਰ ਵਾਲੇ ਬਣ ਜਾਣ, ਆਪਣੇ ਮਤਲਬ ਰਹਿਣ ਬਹਿਣ ਦਾ ਵਤੀਰਾ ਜਿਹੜਾ ਵਾ ਹੋ ਸਕੇ। ਇੰਨੀਆਂ ਗੱਲਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਲੱਗ ਗਿਆ, ਹੁਣ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਖਾ। ਆ ਵੇਖੋ ਹਾਲਾਤ ਘਰਾਂ ਦੇ। ਇੱਧਰ ਆ, ਇੱਧਰ ਕਾਕਾ, ਇੱਧਰ ਵਿਖਾ, ਆਹ ਅੰਦਰ ਦਾ ਵਿਖਾ।
ਆਹ ਤਾਂ ਛੱਤ, ਆਹ ਛੱਤ ਜਿਹੜੀ ਆ, ਆਹ ਬਾਰਿਸ਼ਾਂ ਦੇ ਕਰਕੇ ਇਹ ਛੱਤ ਜਿਹੜੀ ਡਿੱਗ ਪਈ ਏ ਦੋ ਕਮਰਿਆਂ ਦੀ। ਇਹ ਦੋ ਕਮਰੇ ਆ, ਦੋ ਕਮਰਿਆਂ ਦੀ ਜਿਹੜੀ ਛੱਤ ਆ ਡਿੱਗ ਚੁੱਕੀ ਆ। ਬਾਰਿਸ਼ਾਂ ਕਰਕੇ, ਬਹੁਤ ਮੌਸਮ ਖਰਾਬ ਕਰਕੇ ਕਮਰੇ ਪਾਟ ਗਏ ਆ, ਕੰਧਾਂ ਡਿੱਗ ਪਈਆਂ ਵਾ। ਮੈਂ ਨਗਰ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਸ ਗਰੀਬ ਬੀਬੀ ਦਾ ਘਰ ਜਿਹੜਾ ਵਾ ਇਹ ਪੱਕਾ ਕੀਤਾ ਜਾਵੇ। ਜੋ ਸੰਸਥਾਵਾਂ ਅੱਜ ਦੇ ਸਮੇਂ ਦੇ ਵਿੱਚ ਹੜ੍ਹਾਂ ਦੇ ਕਰਕੇ ਗਰੀਬਾਂ ਦੀ ਮਦਦ ਹੋ ਰਹੀ ਆ, ਅਸੀਂ ਆਹੁੰਦੇ ਹਾਂ ਕਿ ਸਾਡੇ ਪਿੰਡ ਮਾਨਾਵਾਲਾ, ਪਿੰਡ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਹਨਾਂ ਮਾਤਾ ਦੀ ਵੀ ਮਦਦ ਜਿਹੜੀ ਆ, ਮਤਲਬ ਜਥੇਬੰਦੀਆਂ ਵੱਲੋਂ, NRI ਵੀਰਾਂ ਵੱਲੋਂ ਕੀਤੀ ਜਾਵੇ, ਤਾਂ ਜੋ ਇਹ ਆਪਣੀ ਛੱਤ ਜਿਹੜੀ ਆ ਘਰ ਦੀ ਬਣਾ ਕੇ ਤੇ ਆਪਣੇ ਘਰ ਬਹਿਣ ਜੋਗੇ ਹੋ ਜਾਣ। ਵਿਚਾਰੇ ਕਿਰਾਏ ਤੇ ਰਹਿ ਰਹੇ ਆ, ਕਿਰਾਇਆ ਦੇ ਰਹੇ ਆ ਤੇ ਆਪਣਾ ਘਰ ਦੀ ਛੱਤ ਆ ਦਿਖਾਓ ਵੀਰ ਜੀ, ਛੱਤ ਕੀ ਹਾਲਾਤ ਆ ਛੱਤ ਦੇ। ਆ ਵੇਖੋ, ਛੱਤ ਜਿਹੜੀ ਆ ਮੀਂਹਾਂ ਕਰਕੇ ਸਾਰੀ ਡਿੱਗ ਪਈ ਆ। ਗਾਂਹ ਹੋ ਗਏ। ਹਾਂ, ਆਹ ਇੱਧਰ ਆ ਛੱਤ ਜਿਹੜੀ ਡਿੱਗਣ ਦੇ ਕਰਕੇ ਅਸੀਂ ਇਸ ਘਰ ਦੇ ਵਿੱਚ ਆਏ ਆ। ਆਹ ਛੱਤ ਦੇ ਹਾਲਾਤ ਵੇਖੋ ਕਿ ਆਹ ਛੱਤ ਜਿਹੜੀ ਆ ਬਹੁਤ ਜ਼ਿਆਦੀ ਡਿੱਗ ਚੁੱਕੀ ਆ। ਆਹ ਵੇਖੋ ਛੱਤ ਦੇ ਹਾਲਾਤ। ਛੱਤ ਮੇਰੀ ਨਾ, ਆਹ ਵੇਖੋ ਛੱਤ ਦੇ ਹਾਲਾਤ, ਛੱਤ ਸਾਰੀ ਡਿੱਗ ਚੁੱਕੀ ਆ। ਬਹੁਤ ਰਹਿਣ ਪਰਿਵਾਰ ਮਸਾਂ ਹੀ ਥੱਲਿਓਂ ਬਚਿਆ ਵਾ ਛੱਤ ਡਿੱਗਣ ਦੇ ਨਾਲ। ਤੇ ਮੈਂ ਚਾਹੁੰਦਾ ਵਾਂ NRI ਵੀਰਾਂ ਨੂੰ ਕਿ ਆਪਾਂ ਇਸ ਘਰ ਦੀ ਮਦਦ ਜਿਹੜੀ ਆ ਕਰ ਸਕੀਏ। ਇਹਨਾਂ ਦੇ ਫੋਨ ਨੰਬਰ, ਮਾਤਾ ਜੀ ਦਾ ਫੋਨ ਨੰਬਰ ਆ 88723 91163, ਇੱਕ ਨੰਬਰ ਆ 99156 ਤੇ 70862। ਇਹਨਾਂ ਤੇ ਕਨੈਕਟ ਕਰਕੇ ਤੁਸੀਂ ਘਰ ਦੇ ਪਰਿਵਾਰ ਦੇ ਨਾਲ ਬਾਤਚੀਤ ਕਰ ਸਕਦੇ ਜੇ। ਮਿਲਣਾ ਹੋਵੇ ਸਪੈਸ਼ਲ ਇਹਨਾਂ ਨੂੰ ਮਿਲ ਸਕਦੇ ਜੇ। ਇਹਨਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਦੀ ਮਦਦ ਜਿਹੜੀ ਆ ਕੀਤੀ ਜਾਵੇ, ਤਾਂ ਜੋ ਇਹ ਆਪਣਾ ਘਰ ਦਾ ਜਿਹੜਾ ਵਾ ਇਹਨਾਂ ਨੂੰ ਛੱਤ ਦਿੱਤੀ ਜਾਵੇ। ਤੇ NRI ਵੀਰਾਂ ਅਗਾੜੀ ਬੇਨਤੀ ਆ, ਸੰਸਥਾਵਾਂ ਅਗਾੜੀ ਬੇਨਤੀ ਆ ਕਿ ਇਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ NRI ਵੀਰਾਂ ਤੱਕ ਪਹੁੰਚਾਓ ਜਿਹੜੇ ਅੱਜ ਤੱਕ ਸੇਵਾ ਕਰਦੇ ਆਏ ਆ, ਹਰ ਗਰੀਬ ਦੀ ਸੇਵਾ ਕਰ ਰਹੇ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਗਰੀਬਾਂ ਦੀ ਸੇਵਾ ਵੀ ਕੀਤੀ ਜਾਵੇ, ਤਾਂ ਜੋ ਇਹਨਾਂ ਨੂੰ ਛੱਤ ਜਿਹੜੀ ਆ, ਘਰਾਂ ਦੀ ਛੱਤ ਜਿਹੜੀ ਆ ਮਿਲ ਸਕੇ, ਤਾਂ ਜੋ ਆਪਣਾ ਗੁਜ਼ਾਰਾ ਜਿਹੜਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, NRI ਵੀਰਾਂ ਨੂੰ ਬੇਨਤੀ ਆ, ਹੋਰ ਜਿਹੜੀਆਂ ਸੰਸਥਾਵਾਂ ਸਾਡੀਆਂ ਚੱਲਣ ਡੀਆਂ ਵਾ, ਉਹਨਾਂ ਨੂੰ ਬੇਨਤੀ ਆ ਕਿ ਆਹ ਨਗਰ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਵਸਨੀਕ ਆ। ਆਹ ਵੇਖੋ ਘਰਾਂ ਦੇ ਹਾਲਾਤ, ਬਾਰਿਸ਼ਾਂ ਕਰਕੇ ਕੋਠੇ ਪਾਟ ਗਏ ਆ ਸਾਰੇ ਹੀ ਤੇ ਅੰਦਰ ਛੱਤਾਂ ਜਿਹੜੀਆਂ ਚੋਣ ਡੀਆਂ ਵਾ। ਆ ਬੀਬੀ, ਗਰੀਬ ਪਰਿਵਾਰ ਇੱਕ ਕਿਰਾਏ ਦੇ ਉੱਤੇ ਆਪਣਾ ਜੀਵਨ ਬਤੀਤ ਕਰ ਰਿਹਾ ਵਾ। ਕਿਰਾਇਆ ਦੇ ਕੇ ਆਪਣਾ ਘਰ, ਛੱਤਾਂ ਮਾੜੀਆਂ ਹੋਣ ਕਰਕੇ ਕਿਸੇ ਵਕਤ ਵੀ ਡਿੱਗ ਸਕਦੀਆਂ ਵਾ, ਡਿੱਗਣ ਵਾਲੀਆਂ ਹੀ ਆ। ਆ ਵੇਖੋ ਹਾਲਾਤ, ਆ ਦਿਖਾਇਓ, ਅੰਦਰ ਦੇ ਹਾਲਾਤ ਵਿਖਾਇਓ। ਆ ਅੰਦਰ ਦੇ ਹਾਲਾਤ ਵੇਖੋ ਕਿ ਏਡੇ ਮਾੜੇ ਹਾਲਾਤ ਆ। ਅਸੀਂ ਅਚਾਨਕ ਇਹਨਾਂ ਦੇ ਘਰਾਂ 'ਚ ਅੱਜ ਆਏ ਹਾਂ ਤੇ ਆਹ ਹਾਲਾਤ ਹੀ ਵੇਖਣ ਆਏ ਹਾਂ ਕਿ ਆ ਵੇਖੋ ਛੱਤਾਂ ਦੇ ਹਾਲਾਤ, ਏਡੀਆਂ ਮਾੜੀਆਂ ਕਮਜ਼ੋਰ ਛੱਤਾਂ ਵਾ, ਕਿਸੇ ਟਾਈਮ ਵੀ ਡਿੱਗ ਸਕਦੀਆਂ ਵਾ। ਪਰਿਵਾਰ ਦੇ ਜੀਅ ਥੱਲੇ ਆਉਣ ਦੀ ਸੰਭਾਵਨਾ ਵਾ, ਕਈ ਗੱਲਾਂ ਦਾ ਇਹਦਾ ਹੈਗਾ ਵਾ। ਅਸੀਂ ਚਾਹੁੰਦੇ ਆ ਕਿ ਆ ਵੇਖੋ, ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ। ਹੜ੍ਹਾਂ ਦੇ ਕਰਕੇ ਉਹ ਵੀ ਪਰਿਵਾਰ ਚਲੋ ਤੰਗ ਹੀ, ਜਿਹੜੇ ਹੜ੍ਹਾਂ ਦੇ ਕਰਕੇ ਮਾਰ ਹੇਠਾਂ ਆ ਗਏ ਆ, ਪਾਣੀ ਹੇਠਾਂ ਆ ਗਏ ਆ। ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਦੀ ਜਿਹੜੀ ਮਦਦ ਆ ਕੀਤੀ ਜਾਵੇ, ਗਰੀਬ ਪਰਿਵਾਰ ਨੂੰ ਕੋਠੇ ਦੀ ਛੱਤ ਪੈ ਜਾਵੇ ਤੇ ਕੋਠਾ ਬਣ ਜਾਵੇ। NRI ਵੀਰਾਂ ਅਗਾੜੀ ਬੇਨਤੀ ਆ ਕਿ ਇਹਨਾਂ ਦਾ ਨੰਬਰ ਜਿਹੜਾ ਵਾ ਉਹ ਨਾਲ ਲਓ, 78145 ਤੇ 72892। ਫਿਰ ਦੁਬਾਰਾ ਨੰਬਰ ਜਿਹੜਾ ਵਾ ਇਹਨਾਂ ਦਾ ਦਿੱਤਾ ਜਾਂਦਾ ਵਾ, ਇਹਨਾਂ ਦੇ ਨਾਲ ਕਨੈਕਟ, ਘਰ ਵਾਲਿਆਂ ਦੇ ਨਾਲ ਕਨੈਕਟ ਕਰ ਸਕਦੇ ਜੇ, 78145 ਤੇ 72892। ਇਸ ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਨੂੰ ਘਰ ਦੀ ਛੱਤ ਜਿਹੜੀ ਆ ਵਸੂਲੀ ਜਾਵੇ। ਹੁਣ ਸਾਰੇ ਵੀਰ ਬਾਹਰੋਂ ਅੰਦਰੋਂ ਵੀ ਸੇਵਾ ਕਰ ਰਹੇ ਆ। ਜਿੱਥੋਂ ਤੱਕ ਵੀਡੀਓ ਸਾਡੀ ਵਾਇਰਲ ਵੱਧ ਤੋਂ ਵੱਧ ਕਰੋ। ਇੱਕ ਨੰਬਰ ਨਾਲ ਆਪਣੇ ਸੇਵਕ ਦਾ, ਵਾਲਮੀਕ ਸਮਾਜ ਦਾ ਮੁੱਖ ਸਲਾਹਕਾਰ ਜਗਪ੍ਰੀਤ ਸਿੰਘ ਜੀ, ਪਿੰਡ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ, 99156 ਤੇ 70862। ਮੇਰੇ ਨਾਲ ਵੀ ਕਨੈਕਟ ਕਰ ਸਕਦੇ ਜੇ। ਇਹ ਨੰਬਰ ਆ ਮੇਰਾ 99156 70862। ਤੇ ਅਸੀਂ ਆ ਜਿਹੜੀ ਸੇਵਾ ਆ, ਸੇਵਾਦਾਰਾਂ ਤੱਕ ਇਹ ਜਿਹੜੀ ਆ ਸਾਡੀ ਖਬਰ ਪਹੁੰਚਾਈ ਜਾਵੇ, NRI ਵੀਰਾਂ ਤੱਕ, ਜਿਹੜੇ ਅੱਜ ਤੱਕ ਵੀਰ ਸੇਵਾ ਕਰ ਰਹੇ ਆ, ਆਹ ਗਰੀਬ ਘਰਾਂ ਦੇ ਵਿੱਚ ਨਹੀਂ ਜਾ ਸਕੇ ਜਾਂ ਇਹਨਾਂ ਘਰਾਂ ਦੀ ਅਜੇ ਤੱਕ ਪਛਾਣ ਨਹੀਂ ਆ। ਮੈਂ ਸੋਚਦਾ ਵਾਂ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗਰੀਬਾਂ ਦੀ ਜਿਹੜੀ ਛੱਤ ਆ ਮਿਲ ਸਕੇ। ਆ ਵਿਖਾਇਓ ਛੱਤ ਦਾ ਕੀ ਹਾਲ ਆ। ਆ ਵੇਖੋ ਕਿੱਡੀ ਮਾੜੀ ਛੱਤ ਆ, ਵਿਚਾਰੇ ਕਿਰਾਏ ਦੇ ਉੱਤੇ ਰਹਿ ਰਹੇ ਆ ਤੇ ਇਹਨਾਂ ਨੂੰ ਛੱਤ ਜਿਹੜੀ ਆ ਮਿਲਣੀ ਚਾਹੀਦੀ ਆ। ਮੈਂ ਚਾਹੁੰਦਾ ਵਾਂ ਕਿ ਹੁਣ ਜਿਵੇਂ ਬਾਹਰੋਂ ਅੰਦਰੋਂ ਸੇਵਾ ਵੀਰ ਕਰਨ ਡਏ ਆ, ਇਹਨਾਂ ਦੀ ਗਰੀਬਾਂ ਦੀ ਸੇਵਾ ਜਿਹੜੀ ਆ ਹੁਣ ਕੀਤੀ ਜਾਵੇ ਤਾਂ ਜੋ ਇਹ ਆਪਣੇ ਘਰ ਛੱਤ ਕਰਕੇ ਵਿਚਾਰੇ ਕਿਰਾਏ ਦੇ ਉੱਤੇ ਰਹਿ ਰਹੇ ਆ, ਛੱਤ ਕਰਕੇ ਕਿਰਾਏ ਦੇ ਉੱਤੇ ਰਹਿ ਰਹੇ ਆ, ਤਾਂ ਜੋ ਆਪਣੇ ਘਰ ਆਣ ਕੇ ਕਿਰਾਇਆ ਵੀ 2000, 3000 ਰੁਪਏ ਮਹੀਨੇ ਦਾ ਭਰ ਰਹੇ ਆ ਤੇ ਆਪਣਾ ਜਿਹੜਾ ਵਾ ਆਪਣੀ ਛੱਤ ਦੇ ਥੱਲੇ ਰਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਲੱਗ ਗਿਆ, ਤੂੰ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਖਾ, ਆ ਵੇਖੋ ਹਾਲਾਤ ਘਰਾਂ ਦੇ। ਇੱਧਰ ਆ, ਇੱਧਰ ਕਾਕਾ, ਇੱਧਰ ਵਿਖਾ, ਆਹ ਅੰਦਰ ਦਾ ਵਿਖਾ। ਆਹ ਤਾਂ ਛੱਤ, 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 ਆਹ ਛੱਤ, ਆਹ ਛੱਤ ਜਿਹੜੀ ਆ, ਆਹ ਬਾਰਿਸ਼ਾਂ ਦੇ ਕਰਕੇ ਇਹ ਛੱਤ ਜਿਹੜੀ ਡਿੱਗ ਪਈ ਹੈ ਦੋ ਕਮਰਿਆਂ ਦੀ। ਇਹ ਦੋ ਕਮਰੇ ਆ, ਦੋ ਕਮਰਿਆਂ ਦੀ ਜਿਹੜੀ ਛੱਤ ਆ ਡਿੱਗ ਚੁੱਕੀ ਆ। ਬਾਰਿਸ਼ਾਂ ਕਰਕੇ, ਬਹੁਤ ਮੌਸਮ ਖਰਾਬ ਕਰਕੇ ਕਮਰੇ ਪਾਟ ਗਏ ਆ, ਕੰਧਾਂ ਡਿੱਗ ਪਈਆਂ ਵਾ। ਮੈਂ ਨਗਰ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਸ ਗਰੀਬ ਬੀਬੀ ਦਾ ਘਰ ਜਿਹੜਾ ਵਾ ਇਹ ਪੱਕਾ ਕੀਤਾ ਜਾਵੇ। ਜੋ ਸੰਸਥਾਵਾਂ ਅੱਜ ਦੇ ਸਮੇਂ ਦੇ ਵਿੱਚ ਹੜ੍ਹਾਂ ਦੇ ਕਰਕੇ ਗਰੀਬਾਂ ਦੀ ਮਦਦ ਹੋ ਰਹੀ ਆ, ਅਸੀਂ ਆਹੁੰਦੇ ਹਾਂ ਕਿ ਸਾਡੇ ਪਿੰਡ ਮਾਨਾਵਾਲਾ, ਪਿੰਡ ਮਾਨਾਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਹਨਾਂ ਮਾਤਾ ਦੀ ਵੀ ਮਦਦ ਜਿਹੜੀ ਆ, ਮਤਲਬ ਜਥੇਬੰਦੀਆਂ ਵੱਲੋਂ, NRI ਵੀਰਾਂ ਵੱਲੋਂ ਕੀਤੀ ਜਾਵੇ, ਤਾਂ ਜੋ ਇਹ ਆਪਣੀ ਛੱਤ ਜਿਹੜੀ ਆ ਘਰ ਦੀ ਬਣਾ ਕੇ।